ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਆਪਾਂ ਆਪਣਾ ਸਿਲਾਈ ਕਲਾਸ ਦੁਬਾਰਾ ਤੋਂ ਸ਼ੁਰੂ ਕੀਤਾ ਆ, ਠੀਕ ਆ। ਪਹਿਲੇ ਸਿਲਾਈ ਕੋਰਸ ਵਿੱਚ ਵੀ ਮੈਂ ਤਕਰੀਬਨ ਤੁਹਾਡੇ ਨਾਲ ਸਾਰੇ ਕਮੀਜ਼ਾਂ ਦੀ, ਸਲਵਾਰਾਂ ਦੀ, ਹਰ ਇੱਕ ਤਰ੍ਹਾਂ ਦੇ ਪਲਾਜ਼ੋ ਦੀ ਕਟਿੰਗ ਸ਼ੇਅਰ ਕੀਤੀ ਹੋਈ ਆ। ਪਰ ਇਸ ਵਾਰੀ ਮੈਂ ਜਿਹੜਾ ਸਿਲਾਈ ਕੋਰਸ ਸ਼ੁਰੂ ਕੀਤਾ, ਇਹਦੇ ਵਿੱਚ ਮੈਂ ਤੁਹਾਨੂੰ ਕੱਪੜੇ ਤੇ ਸਿਖਾਉਂਗੀ। ਇਹ ਮੇਰੀ ਪਹਿਲੀ ਵੀਡੀਓ ਆ। ਇਹਦੇ ਵਿੱਚ ਮੈਂ ਤੁਹਾਨੂੰ ਦੇਖੋ ਕਾਗਜ਼ ਦੇ ਉੱਪਰ ਹੀ ਸਿਖਾਇਆ ਹੋਇਆ ਗ੍ਰੇਸ ਪੇਪਰ ਤੇ। ਤੇ ਇਹ ਮੈਂ ਬਿਲਕੁਲ ਜਿਹੜਾ ਸਲਿਮ ਨਾਪ ਹੁੰਦਾ ਆ, ਉਹਦੇ ਅਕੋਰਡਿੰਗ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਕਿ ਆਪਾਂ ਸਲਿਮ ਲੜਕੀ ਦਾ ਜਿਹੜਾ ਕਮੀਜ਼ ਕਿੱਦਾਂ ਕੱਟਣਾ ਆ, 17 ਇੰਚ ਛਾਤੀ, 14 ਇੰਚ ਕਮਰ, 17 ਇੰਚ ਹਿੱਪ ਦੇ ਹਿਸਾਬ ਨਾਲ, ਠੀਕ ਆ। ਇਹਦੇ ਵਾਸਤੇ ਦੇਖੋ ਮੈਂ ਗ੍ਰੇਸ ਪੇਪਰ ਲੈ ਲਏ ਹੋਏ ਨੇ, ਦੋ ਪੇਪਰ, ਤੇ ਆਪਣੇ ਕਮੀਜ਼ ਦੇ ਅਕੋਰਡਿੰਗ ਮੈਂ ਇਹ ਲੈ ਲਏ ਹੋਏ ਨੇ। ਜਿੰਨੀ ਵੀ ਕਮੀਜ਼ ਦੀ ਲੰਬਾਈ ਆ, ਉਹ ਤੋਂ 3 ਇੰਚ ਵੱਧ ਲੈਣਾ ਹੁੰਦਾ ਆਪਾਂ ਫੱਟੇ ਵਾਸਤੇ ਤੇ ਉੱਪਰ ਵਾਲੀ ਮੋਢੇ ਵਾਲੀ ਸਿਲਾਈ ਵਾਸਤੇ। ਚੌੜਾਈ ਦੇ ਵਿੱਚ ਆਪਾਂ ਆਪਣੇ ਘੇਰੇ ਤੋਂ 2 ਇੰਚ ਵੱਧ ਲੈਣਾ ਹੁੰਦਾ ਆ, ਠੀਕ ਹੈ। ਤੇ ਦੇਖੋ ਫਰੈਂਡਸ, ਇਸ ਤਰੀਕੇ ਦੇ ਨਾਲ ਮੈਂ ਕੱਪੜਾ ਲੈ ਲਿਆ ਹੋਇਆ ਆ। ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਸਲਿਮ ਲੜਕੀ ਦਾ ਆਪਾਂ ਤੀਰਾ ਕਿੰਨਾ ਰੱਖਣਾ ਆ। ਨਾਰਮਲ ਅਗਰ ਤੁਸੀਂ 2-3 ਇੰਚ ਗਲਾ ਬਣਾਉਂਦੇ ਪਏ ਹੋ, ਮਤਲਬ ਜਿਹੜੀਆਂ ਸਲਿਮ ਲੜਕੀਆਂ ਉਹਨਾਂ ਦਾ ਗਲਾ ਆਪਾਂ ਨੂੰ ਛੋਟਾ ਬਣਾਉਣਾ ਪੈਂਦਾ ਹੈ ਬੈਕ ਸਾਈਡ ਵਾਲਾ, ਇਸ ਕਰਕੇ ਆਪਾਂ ਤੀਰਾ 7 ਇੰਚ ਲਵਾਂਗੇ। ਅਗਰ ਤੁਸੀਂ ਸਲਿਮ ਲੜਕੀ ਦਾ ਮੰਨ ਲਓ 17 ਇੰਚ ਛਾਤੀ ਆ, 14 ਇੰਚ ਕਮਰ ਆ, ਉਹਦਾ ਤੁਸੀਂ ਡੀਪ ਨੈਕ ਬਣਾਉਣਾ ਆ, ਫਿਰ ਤੁਸੀਂ ਇੱਥੇ ਜਿਹੜਾ 6 ਇੰਚ ਨੈਕ ਤੀਰਾ ਲੈ ਸਕਦੇ ਹੋ, ਠੀਕ ਆ। ਮੈਂ 7 ਇੰਚ ਤੀਰਾ ਲਿਆ ਆ। ਇਹ ਆਪਾਂ 3 ਤੋਂ 4 ਇੰਚ ਤੱਕ ਬੈਕ ਨੈਕ ਬਣਾ ਸਕਦੇ ਹਾਂ 7 ਇੰਚ ਤੀਰੇ ਦੇ ਨਾਲ। ਤੇ ਇਹਦਾ ਜਿਹੜਾ ਮੈਂ ਮੋਢਾ ਲਿਆ ਆ, 7.5 ਇੰਚ ਲੈ ਕੇ ਇੱਥੇ ਆਪਾਂ ਲਾਈਨ ਖਿੱਚ ਲਈ ਆ। ਹੁਣ ਆਪਾਂ ਜਿੱਥੇ ਮੋਢੇ ਦੀ ਨਿਸ਼ਾਨੀ ਲਾਈ, ਉੱਥੋਂ ਆਪਾਂ 7 ਇੰਚ ਤੇ ਇੱਕ ਮਾਰਕਿੰਗ ਕਰਾਂਗੇ। ਇੱਥੇ ਆਪਣਾ ਕਮਰ ਦਾ ਨਿਸ਼ਾਨ ਲੱਗਣਾ ਆ ਤੇ ਇੱਥੇ ਇੰਚ ਟੇਪ ਰਹਿਣ ਦਾਂਗੇ ਆਪਾਂ, ਤੇ ਇੱਥੇ ਆਪਣੇ ਕਮੀਜ਼ ਦੇ ਅਕੋਰਡਿੰਗ ਆਪਣੀ ਸਾਈਡ ਦੀ ਸਿਲਾਈ, ਜਿਹੜੀ ਹਿੱਪ ਦੀ ਸਿਲਾਈ, ਉਹ ਲਗਾ ਲਾਂਗੇ। ਮੈਂ ਇੱਥੇ 15 ਇੰਚ ਹਿੱਪ ਦੀ ਸਿਲਾਈ ਲਈ ਆ, ਠੀਕ ਆ। ਹੁਣ ਇਸ ਤੋਂ ਬਾਅਦ ਆਪਾਂ ਮੋਢੇ ਦੀ ਸ਼ੇਪ ਦਵਾਂਗੇ। ਦੇਖੋ ਜਿੱਥੇ ਆਪਣਾ ਇਹ ਬਣਿਆ ਹੋਇਆ ਨੁੱਕਰ ਬਣੀ ਆ, ਇੱਥੇ ਆਪਾਂ 1 ਇੰਚ ਦੀ ਮਾਰਕਿੰਗ ਕਰਕੇ ਤੇ ਮੋਢੇ ਦੀ ਸ਼ੇਪ ਦੇ ਦਾਂਗੇ ਬੈਕ ਸਾਈਡ ਦੀ। ਤੇ ਅੰਦਰ ਵਾਲੀ ਸਾਈਡ ਤੋਂ ਆਪਾਂ ਇੱਥੇ 1 ਇੰਚ ਦਾ ਗੈਪ ਲੈ ਕੇ ਤੇ ਇੱਥੇ ਆਪਾਂ ਅੰਦਰ ਵਾਲੀ ਸਾਈਡ ਤੇ ਇੱਕ ਮਾਰਕਿੰਗ ਕਰਨੀ ਆ। ਇਸ ਨਿਸ਼ਾਨ ਨੂੰ ਆਪਾਂ ਉੱਪਰ ਵਾਲੇ ਨਿਸ਼ਾਨ ਦੇ ਨਾਲ ਮੇਲ ਦਾਂਗੇ। ਮਿਲਾਉਣ ਤੋਂ ਬਾਅਦ ਆਪਾਂ ਇੱਥੇ ਵੀ ਇੱਕ ਗੋਲ ਸ਼ੇਪ ਦੇ ਦਾਂਗੇ, ਮਤਲਬ ਮੋਢੇ ਦੀ ਸ਼ੇਪ ਦੇ ਦਾਂਗੇ ਗਲਾਈ ਦੇ ਵਿੱਚ। ਹੁਣ ਆਪਾਂ 17 ਇੰਚ ਛਾਤੀ ਦੇ ਹਿਸਾਬ ਨਾਲ 8.5 ਤੇ ਨਿਸ਼ਾਨ ਲਾਵਾਂਗੇ, 2 ਇੰਚ ਸਿਲਾਈ ਮਾਰਜਨ ਲੈ ਲਾਂਗੇ। 14 ਇੰਚ ਕਮਰ ਦੇ ਹਿਸਾਬ ਨਾਲ 7 ਇੰਚ ਕਮਰ ਦਾ ਨਿਸ਼ਾਨ ਲਾ ਕੇ ਤੇ ਆਪਾਂ ਇੱਥੇ 2 ਇੰਚ ਸਿਲਾਈ ਮਾਰਜਨ ਲੈ ਲਾਂਗੇ। 17 ਇੰਚ ਹੀ ਆਪਣੀ ਕਮਰ ਆ, ਸੋ ਆਪਾਂ ਇੱਥੇ ਵੀ 8.5 ਲੈ ਕੇ 2 ਇੰਚ ਆਪਾਂ ਲੈ ਲਾਂਗੇ ਸਿਲਾਈ ਮਾਰਜਨ, ਠੀਕ ਆ। ਇਹ ਜਿਹੜਾ ਆਪਾਂ ਕਮੀਜ਼ ਦੀ ਕਟਿੰਗ ਦੱਸਦੇ ਪਏ ਆ, ਇਹ ਆਪਣਾ ਪਲੇਟਾਂ ਤੋਂ ਬਗੈਰ ਆ। ਅਗਰ ਤੁਸੀਂ ਇੰਨੀ ਪਤਲੀ ਲੜਕੀ ਵਾਸਤੇ ਪਲੇਟਾਂ ਵਾਲਾ ਕਮੀਜ਼ ਬਣਾਉਣਾ ਚਾਹੁੰਦੇ ਹੋ, ਮੈਨੂੰ ਕਮੈਂਟ ਵਿੱਚ ਦੱਸਿਓ, ਫਿਰ ਮੈਂ ਤੁਹਾਡੇ ਵਾਸਤੇ ਉਹ ਵੀ ਵੀਡੀਓ ਲੈ ਕੇ ਆਉਂਗੀ। ਸੋ ਮੈਂ ਇਹ ਪਲੇਟਾਂ ਤੋਂ ਬਗੈਰ ਵਾਲੇ ਕਮੀਜ਼ ਦੀ ਤੁਹਾਡੇ ਨਾਲ ਕਟਿੰਗ ਸ਼ੇਅਰ ਕੀਤੀ ਆ। ਇਸ ਤੋਂ ਬਾਅਦ ਹੁਣ ਆਪਾਂ ਘੇਰੇ ਦਾ ਨਿਸ਼ਾਨ ਲਾਵਾਂਗੇ। ਘੇਰਾ ਵੀ ਆਪਾਂ ਜਿੰਨੀ ਹਿੱਪ ਓਨਾ ਹੀ ਰੱਖਣਾ ਆ, 17 ਇੰਚ। 8.5 ਤੇ ਨਿਸ਼ਾਨ ਲਾ ਲਿਆ, 2 ਇੰਚ ਆਪਾਂ ਸਿਲਾਈ ਮਾਰਜਨ ਲੈ ਲਿਆ, ਜਿਹੜਾ ਤਰਪਾਈ ਕਰਨੀ ਆ, ਆਪਾਂ ਫੋਲਡ ਕਰਨਾ ਆ।
ਔਰ ਉੱਪਰ ਵਾਲੇ ਨਿਸ਼ਾਨ ਨਾਲ ਆਪਾਂ ਇਸ ਤਰੀਕੇ ਦੇ ਨਾਲ ਸਿੱਧੀ ਸਿੱਧੀ ਮਾਰਕਿੰਗ ਕਰ ਦਾਂਗੇ, ਠੀਕ ਆ। ਆਪਣੀ ਇਹ ਸਾਰੀਆਂ ਮਾਰਕਿੰਗ ਹੋ ਗਈ ਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਆ। ਕਟਿੰਗ ਕਰਨ ਦੇ ਲਈ ਆਪਾਂ ਜਿਹੜੇ ਬਾਹਰ ਵਾਲੇ ਨਿਸ਼ਾਨ ਆ, ਬਸ ਉਹਨਾਂ ਉਹਨਾਂ ਦੇ ਕਟਿੰਗ ਕਰਨੀ ਆ, ਤੇ ਜਿਹੜੇ ਅੰਦਰ ਵਾਲੇ ਨਿਸ਼ਾਨ ਆ, ਉੱਥੇ ਆਪਣੀਆਂ ਸਿਲਾਈਆਂ ਲੱਗਣੀਆਂ ਨੇ, ਠੀਕ ਆ। ਜਿਹੜੇ ਆਪਾਂ ਸਿਲਾਈ ਮਾਰਜਨ ਦਾ ਨਿਸ਼ਾਨ ਲਗਾਇਆ, ਆਪਾਂ ਉੱਥੋਂ ਕਟਿੰਗ ਕਰਨੀ ਸਟਾਰਟ ਕਰਾਂਗੇ ਤੇ ਸਾਰੇ ਕਮੀਜ਼ ਦੀ ਜਿੱਦਾਂ ਜਿੱਦਾਂ ਮਾਰਕਿੰਗ ਹੋਈ ਆ, ਬਸ ਆਪਾਂ ਉੱਦਾਂ ਉੱਦਾਂ ਹੀ ਕਟਿੰਗ ਕਰ ਦੇਣੀ ਆ, ਠੀਕ ਆ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਜ਼ਫੁਲ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ। ਅਗਰ ਤੁਸੀਂ ਵੀ ਸਾਡੀ ਸਿਲਾਈ ਕਲਾਸ ਦਾ ਹਿੱਸਾ ਬਣਨਾ ਚਾਹੁੰਦੇ ਹੋ, ਸਾਡੇ ਨਾਲ ਸਿਲਾਈ ਕੋਰਸ ਕਰਨਾ ਚਾਹੁੰਦੇ ਹੋ ਦੁਬਾਰਾ ਤੋਂ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਦੋਂ ਵੀ ਮੈਂ ਨਵੀਂ ਵੀਡੀਓ ਬਣਾਵਾਂ ਸਿਲਾਈ ਕੋਰਸ ਦੀ, ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਫਰੈਂਡਸ, ਇਸ ਤਰੀਕੇ ਦੇ ਨਾਲ ਆਪਾਂ ਕਟਿੰਗ ਕਰ ਲਈ ਆ। ਕਟਿੰਗ ਕਰਨ ਤੋਂ ਬਾਅਦ ਹੁਣ ਆਪਣਾ ਫਰੰਟ ਔਰ ਬੈਕ ਪੱਲਾ ਜਿਹੜਾ ਕਟਿੰਗ ਹੋ ਗਿਆ ਆ। ਹੁਣ ਆਪਾਂ ਕੀ ਕਰਨਾ ਆ ਕਿ ਜਿਹੜਾ ਬੈਕ ਪੱਲਾ ਇਹਦੇ ਵਿੱਚੋਂ ਕੱਢ ਦਾਂਗੇ। ਫਰੰਟ ਪੱਲੇ ਤੇ ਆਪਾਂ ਹਜੇ ਇੱਕ ਕਾਟ ਹੋਰ ਪਾਉਣੀ ਆ, ਠੀਕ ਆ। ਇਹ ਆਪਾਂ ਦੋਨੋਂ ਪੱਲਿਆਂ ਨੂੰ ਇਕੱਠੀ ਕਾਟ ਪਾਈ ਸੀ। ਹੁਣ ਜਿਹੜੀ ਅੰਦਰ ਵਾਲੀ ਜਿਹੜੀ ਆਰਮ ਹੋਲ ਦੀ ਕਾਟ ਆ, ਉਹ ਆਪਾਂ ਫਰੰਟ ਵਾਲਾ ਪੱਲਾ ਅਲੱਗ ਕਰਕੇ ਫੇਰ ਪਾਉਣੀ ਆ, ਠੀਕ ਆ। ਕਈ ਵਾਰੀ ਇਦਾਂ ਹੁੰਦਾ ਆ ਕਿ ਆਪਣੇ ਅਗਲੇ ਪਿਛਲੇ ਦੋਨੋਂ ਪੱਲੇ ਇਕੱਠੇ ਕਟਿੰਗ ਹੋ ਜਾਂਦੇ ਆ, ਫਿਰ ਆਪਾਂ ਨੂੰ ਬਹੁਤ ਮੁਸ਼ਕਲ ਹੁੰਦੀ ਆ। ਸੋ ਫਰੈਂਡਸ, ਆਪਾਂ ਇਹ ਗਲਤੀ ਨਹੀਂ ਕਰਨੀ, ਬੈਕ ਪੱਲਾ ਅਲੱਗ ਕਰਕੇ ਫੇਰ ਹੀ ਆਪਾਂ ਫਰੰਟ ਪੱਲੇ ਦੇ ਆਰਮ ਹੋਲ ਦੀ ਕਟਿੰਗ ਕਰਨੀ ਹੁੰਦੀ ਆ। ਦੇਖੋ ਫਰੈਂਡਸ, ਆਪਣੇ ਬੈਕ ਔਰ ਫਰੰਟ ਦੋਨੋਂ ਪੱਲਿਆਂ ਦੀ ਕਟਿੰਗ ਹੋ ਗਈ। ਹੁਣ ਆਪਾਂ ਇੱਕ ਕਾਟ ਹੋਰ ਪਾਉਣੀ ਆ ਫਰੰਟ ਪੱਲੇ ਦੇ ਵਿੱਚ, ਉਹ ਆਪਾਂ ਪਾਉਣੀ ਆ ਗਲੇ ਵਾਲੀ ਸਾਈਡ, ਠੀਕ ਆ। ਦੇਖੋ, ਇੱਥੋਂ ਮੋਢੇ ਵਾਲੀ ਸਾਈਡ ਤੇ ਅੱਧੇ ਇੰਚ ਜਾਂ 1 ਇੰਚ ਦਾ ਮਾਰਕ ਕਰ ਲੈਣਾ। ਇੱਥੋਂ ਆਪਾਂ ਗਲੇ ਦਾ ਨਿਸ਼ਾਨ ਲਾ ਲੈਣਾ ਜਿੰਨੇ ਇੰਚ ਦਾ ਆਪਾਂ ਗਲਾ ਬਣਾਉਣਾ, ਤੇ ਆਪਾਂ ਇੱਥੇ ਟੇਢੀ ਟੇਢੀ ਇੱਕ ਲਾਈਨ ਖਿੱਚ ਦੇਣੀ ਆ। ਲਾਈਨ ਖਿੱਚ ਕੇ ਆਪਾਂ ਸਿਰਫ ਇੰਨੇ ਇੰਨੇ ਕੱਪੜੇ ਦੀ ਕਟਿੰਗ ਕਰ ਦੇਣੀ ਆ। ਇਹਦੇ ਨਾਲ ਆਪਣੇ ਕਮੀਜ਼ ਦੀ ਫਿਟਿੰਗ ਬਹੁਤ ਵਧੀਆ ਆਉਂਦੀ ਆ, ਠੀਕ ਆ। ਤੇ ਆਪਣੀ ਜਿਹੜੀ ਵੀਡੀਓ ਹੈ, ਡੇਲੀ ਸ਼ਾਮ ਨੂੰ 5 ਵਜੇ ਆਇਆ ਕਰੇਗੀ ਸਿਲਾਈ ਕੋਰਸ ਦੀ। ਹੋਰ ਵੀ ਜਿਹੜੇ ਆਪਾਂ ਆਪਣੇ ਕਿਸੇ ਵੀ ਸੂਟ ਤੇ ਡਿਜ਼ਾਈਨਿੰਗ ਕਰਾਂਗੇ, ਕੋਈ ਸਲੀਵ ਤੇ ਜਾਂ ਕੋਈ ਸੂਟ ਤੇ, ਉਹ ਵੀ ਮੈਂ ਤੁਹਾਡੇ ਨਾਲ ਨਾਲ ਦੇ ਨਾਲ ਸ਼ੇਅਰ ਕਰਿਆ ਕਰੂੰਗੀ। ਸੋ ਫਰੈਂਡਸ, ਵੀਡੀਓ ਵਧੀਆ ਲੱਗੇ, ਯੂਜ਼ਫੁਲ ਲੱਗੇ ਤੇ ਜ਼ਰੂਰ ਲਾਈਕ ਕਰਿਓ।